Punjab ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ।
ਤਸਵੀਰਾਂ ਬਰਨਾਲਾ 'ਚ ਮਾਨ ਦੇ ਮੰਤਰੀ ਗੁਰਮੀਤ ਸਿੰਘ ਮੀਤ ਹੇਅਰ ਦੇ ਘਰ ਦੇ ਬਾਹਰ ਦੀਆਂ ਨੇ। ਇੱਥੇ Punjab ਮੁਲਾਜ਼ਮ ਅਤੇ ਪੈਨਸ਼ਨਰ ਸਾਂਝਾ ਮੁਲਾਜ਼ਮ ਫਰੰਟ ਵੱਲੋਂ ਧਰਨਾ ਦਿੱਤਾ ਗਿਆ। ਇਹ ਧਰਨਾਕਾਰੀ ਬਕਾਇਆ ਪੈਨਸ਼ਨ, ਡੀਏ ਸਣੇ ਕਈ ਮੰਗਾਂ ਨੂੰ ਪੂਰਾ ਕਰਨ ਦੀ ਮੰਗ ਕਰ ਰਹੇ ਨੇ।
ਸਾਡੀਆਂ ਪੈਨਸ਼ਨਾਂ ਤੇ ਵਿਸ਼ੇਸ਼ ਕਰ ਜਿਹੜੀਆਂ ਛੇਵਾਂ ਪੇ ਕਮਿਸ਼ਨ ਹੈ, ਉਹ ਲਾਗੂ ਹੀ ਨਹੀਂ ਅਜੇ ਤੱਕ ਕੀਤਾ ਗਿਆ, ਜਿਸ ਕਰਕੇ ਸਾਨੂੰ ਜਿਹੜਾ ਹੈ ਇਹ ਐਡੇ ਵੱਡੇ ਮੁਜ਼ਾਹਰੇ ਔਰ ਇੱਕ ਸਰਕਾਰ ਦੇ ਖਿਲਾਫ ਜਿਹੜਾ ਹੈਗਾ ਸਾਨੂੰ ਐਕਸ਼ਨ ਲੈ ਰਿਹਾ। ਖਾਸ ਕਰ ਜਿਹੜੇ ਸਾਡੇ ਇੱਥੇ ਦੇ ਮੰਤਰੀ ਨੇ, ਇਹਨਾਂ ਨੇ ਕਦੇ ਅੱਜ ਤੱਕ ਸਾਡੀ ਮੰਗ ਜਿਹੜੀ ਇੱਥੇ ਦੀ ਮੰਗ ਹੈ ਉਹ ਉਹਨਾਂ ਨੂੰ ਉਠਾਈ ਔਰ ਉਹ ਪੈਨਸ਼ਨਰਾਂ ਦੇ ਤੇ ਮੁਲਾਜ਼ਮਾਂ ਦੇ ਹੱਕ ਵਿੱਚ ਨਹੀਂ ਖੜੇ, ਬਲਕਿ ਉਹ ਜਿਹੜੇ ਕਾਰਪੋਰੇਟ ਘਰਾਣੇ ਨੇ ਉਹਨਾਂ ਦੇ ਹੱਕ ਵਿੱਚ ਨੇ। ਸਾਰੀ ਸਰਕਾਰ ਨੇ ਉਹ ਵੀ ਜਿਹੜੇ ਨੇ ਸਿੰਧ, ਇਹ ਵੀ ਜਿਹੜੇ ਨੇ ਕੇਂਦਰ ਸਰਕਾਰ ਦੇ ਪਿੱਠੂ ਨੇ, ਜੋ ਕੇਂਦਰ ਸਰਕਾਰ ਕਰਦੀ ਹੈ ਉਹਦੀ ਇਹ ਬੀ ਟੀਮ ਹੈ, ਜੋ ਕਰਦੀ ਹੈ ਉਹਨੂੰ ਇਹ ਕਰਦੀ ਹੈ। ਸਾਡਾ ਜਿਹੜਾ ਹੈਗਾ ਅਜੇ 5.5 ਸਾਲ ਦਾ ਜਿਹੜਾ ਬਕਾਇਆ ਪਿਆ, ਜਿਹਦਾ ਹਰੇਕ ਪੈਨਸ਼ਨ ਦਾ ਤਕਰੀਬਨ 2.5 ਤੋਂ 3-3 ਲੱਖ ਰੁਪਇਆ, ਉਹ ਵੀ ਇਹ ਅਜੇ ਨਹੀਂ, ਉਹ ਵੀ ਮੁੱਕਰ ਰਹੀ ਹੈ। ਸਾਡੀ ਡੀਏ ਦੀਆਂ ਕਿਸ਼ਤਾਂ ਪਈਆਂ ਨੇ ਅਜੇ ਜਿਹੜੀਆਂ 8% ਪਈਆਂ ਨੇ, ਉਹ ਵੀ ਨਹੀਂ ਇਹ ਦੇ ਰਹੀ ਹੈ। ਸਾਡਾ ਜਿਹੜਾ ਕੈਸ਼ਲੈਸ ਪਈ ਹੈ, ਜਿਹੜੀ ਕੈਸ਼ਲੈਸ ਤੇ ਵੀ ਇਹ ਨੇੜੇ ਨਹੀਂ ਜਾ ਰਹੇ ਇਹ। ਮਤਲਬ ਇਹਨਾਂ ਸਾਰੀਆਂ ਹੋਰ ਮੰਗਾਂ ਸਾਡੀਆਂ ਬਹੁਤ ਸਾਰੀਆਂ ਨੇ, ਇਹਨਾਂ ਮੰਗਾਂ ਨੂੰ ਲੈ ਕੇ ਅਸੀਂ ਸਰਕਾਰ ਦੇ ਖਿਲਾਫ ਆਏ ਹਾਂ ਔਰ ਅਜੇ ਵੀ ਇਹ ਸਾਨੂੰ ਕੋਈ ਟਾਈਮ ਨਹੀਂ ਦੇ ਰਹੇ ਕਿ ਸਾਡੇ ਨਾਲ ਗੱਲਬਾਤ ਵੀ ਕਰਨ। ਕਈ ਵਾਰੀ ਗੱਲਬਾਤ ਕਰ ਚੁੱਕੇ ਨੇ ਸਾਡੇ ਨਾਲ, ਪਰ ਉਹ ਤੇ ਪੂਰੇ ਨਹੀਂ ਉਤਰੇ। ਤਿੰਨ ਵਾਰ ਤਾਂ ਸਾਡੇ ਵਿੱਤ ਮੰਤਰੀ ਜਿਹੜਾ ਹੈਗਾ ਚੀਮਾ ਜੀ, ਇਹਦੇ ਨਾਲ ਮੇਰੀ ਗੱਲਬਾਤ ਹੋਈ ਹੈ, ਪਰ ਉਹ ਜੋ ਇਹ ਉੱਥੇ ਹਾਂ ਕਹਿ ਦਿੱਤੀ, ਬਾਅਦ ਦੇ ਵਿੱਚ ਇਹਨਾਂ ਨੇ ਕੋਈ ਵੀ ਸਾਨੂੰ ਪੋਜ਼ੀਟਿਵ ਜਿਹੜਾ ਹੈਗਾ ਉਹਦਾ ਹੱਲ ਨਹੀਂ ਦਿੱਤਾ ਹੈਗਾ। ਅਸੀਂ ਹਾਰ ਕੇ ਤੰਗ ਆ ਕੇ ਅਸੀਂ ਸਾਰੇ ਮੁਲਾਜ਼ਮ ਤੇ ਪੈਨਸ਼ਨਰ ਇਕੱਠੇ ਹੋ ਕੇ ਉਹਨਾਂ ਦੇ ਇਹ ਸਰਕਾਰ ਦੇ ਖਿਲਾਫ ਅਸੀਂ ਉਤਰੇ ਹੋਏ ਹਾਂ ਔਰ ਜੇ ਇਹਨਾਂ ਨੇ ਸਾਡੀਆਂ ਮੰਗਾਂ ਨਾ ਮੰਨੀਆਂ ਤਾਂ ਆਹ ਪਾਰਲੀਮੈਂਟ ਦੇ ਇਲੈਕਸ਼ਨ ਦੇ ਵਿੱਚ ਇਹਨਾਂ ਨੂੰ ਅਸੀਂ ਸਬਕ ਸਿਖਾ ਦਾਂਗੇ ਕਿ ਜਿਹੜੇ ਤੇ ਤੁਸੀਂ ਨਹੀਂ ਮੰਨੀਆਂ ਤਾਂ ਤੁਹਾਡੇ ਨਾਲ ਅਸੀਂ ਵੀ ਇਸ ਤਰ੍ਹਾਂ ਕਰ ਸਕਦੇ ਹਾਂ ਔਰ ਇਹਨਾਂ ਦਾ ਕੋਈ ਵੀ ਪਾਰਲੀਮੈਂਟ ਦਾ ਮੈਂਬਰ ਜਿਹੜਾ ਹੈ ਅੱਗੇ ਨਹੀਂ ਜਾਊਗਾ।
ਸਾਡਾ ਜਿਹੜਾ ਅੱਜ ਦਾ ਪ੍ਰੋਗਰਾਮ ਹੈ ਜੀ, ਇਹ Punjab ਯੂਟੀ ਮੁਲਾਜ਼ਮ ਤੇ ਪੈਨਸ਼ਨਰ ਸਾਂਝੇ ਫਰੰਟ ਵੱਲੋਂ ਇਹ Punjab ਲੈਵਲ ਤੇ ਉਲੀਕਿਆ ਹੋਇਆ ਪ੍ਰੋਗਰਾਮ ਹੈ ਜੀ। ਇਹ ਪਹਿਲਾਂ ਸਾਰੇ ਜਿਹੜਾ ਹੈਗਾ ਐਮਐਲਏ ਨੂੰ ਅਸੀਂ ਮੰਗ ਪੱਤਰ ਦੇਣੇ ਸੀ, ਉਹਨਾਂ ਨੂੰ ਦਿੱਤੇ ਆ। ਪਹਿਲਾਂ ਅਸੀਂ ਲਾਭ ਸਿੰਘ ਉਗੋਕੇ ਦੇ ਵੀ ਕੋਠੀ ਮੂਹਰੇ ਕਰਕੇ ਆਏ ਆ, ਫਿਰ ਅਸੀਂ ਆਪਣੇ ਪੰਡੋਰੀ ਸਾਹਿਬ ਦੇ ਵੀ ਮੰਗ ਪੱਤਰ ਦੇ ਕੇ ਆਏ ਆ ਤੇ ਅੱਜ ਉਹਦੀ ਕੜੀ ਵਜੋਂ ਸਾਡਾ ਤੀਜਾ ਜਿਹੜਾ ਹੈਗਾ ਇੱਥੋਂ ਦਾ ਮੀਤ ਹੇਅਰ ਦੀ ਕੋਠੀ ਮੂਹਰੇ ਧਰਨਾ। ਪਰ ਉਹਦੇ ਵਿੱਚ ਜਿਹੜੀਆਂ ਮੰਗਾਂ ਨੇ ਸਾਡੀਆਂ, ਉਹ ਬੜੀਆਂ ਹੈਗੀਆਂ ਨੇ, ਜਾਇਜ਼ ਮੰਗਾਂ ਨੇ, ਕਿਉਂਕਿ ਜਿਹੜੀਆਂ ਜਦੋਂ ਅਸੀਂ ਪਹਿਲਾਂ ਲੜਦੇ ਸੀ ਹੋਰਾਂ ਸਰਕਾਰਾਂ ਦੇ ਖਿਲਾਫ, ਤਾਂ ਇਹ ਜਿਹੜੇ ਅੱਜ ਮੰਤਰੀ ਨੇ ਇੱਥੇ, ਇਹ ਤਖਤੀਆਂ ਲੈ ਕੇ ਉਹਨਾਂ ਮੰਗਾਂ ਦੀਆਂ, ਜਿਹੜੀਆਂ ਮੰਗਾਂ ਪਿੱਛੇ ਅੱਜ ਅਸੀਂ ਲੜ ਰਹੇ ਹਾਂ, ਇਹ ਤਖਤੀਆਂ ਲੈ ਕੇ ਸਾਡੇ ਧਰਨੇ ਦੇ ਵਿੱਚ ਬਹਿੰਦੇ ਹੁੰਦੇ ਸੀ। ਜਿਵੇਂ ਉਹ ਕਿਹੜੀਆਂ ਸੀ ਵੀ ਪੁਰਾਣੇ ਜਿਹੜੇ ਹੈਗੇ ਕਿਸੇ ਵੀ ਕਿਸਮ ਦਾ ਕੱਚਾ ਕੰਮ ਆ ਜਿਹੜਾ ਉਹਨੂੰ ਪੱਕਾ ਕਰਿਆ ਜਾਵੇ, ਕਿਸੇ ਵੀ ਅਨਸੈਸਟਰ ਤੇ ਕੰਮ ਕਰਦੀਆਂ ਭੱਤਿਆਂ ਤੇ ਕੋਈ ਵੀ, ਚਾਹੇ ਉਹ ਆਂਗਣਵਾੜੀ ਵਰਕਰ ਹੋਣ, ਚਾਹੇ ਮਿਡ ਡੇ ਮੀਲ ਹੋਣ, ਚਾਹੇ ਆਸ਼ਾ ਵਰਕਰ ਹੋਣ, ਵੀ ਉਹਨਾਂ ਨੂੰ ਘੱਟੋ ਘੱਟ ਜਿਹੜੀ ਹੈਗੀ 26,000 ਰੁਪਇਆ ਤਨਖਾਹ ਦਿੱਤੀ ਜਾਵੇ। ਇਹ ਉਹਨਾਂ ਮੰਗਾਂ ਲਈ ਸਾਡੇ ਵਿੱਚ ਤਖਤੀਆਂ ਲੈ ਕੇ ਬਹਿੰਦੇ ਸੀ, ਪਰ ਅੱਜ ਜਿਹੜੀ ਹੈਗੀ ਆ ਸਰਕਾਰ ਸਾਡੀ ਉਹ ਗੱਲ ਸੁਣਨ ਤੋਂ ਮੁਨਕਰ ਹੋਈ ਵੀ ਹੈ। ਇਸ ਲਈ ਮਜਬੂਰੀ ਦੇ ਬਸ ਜਿਹੜਾ ਹੈਗਾ ਅਸੀਂ ਇਹ ਅੱਜ ਦਾ ਪ੍ਰੋਗਰਾਮ ਸਾਡੇ ਇੱਥੋਂ ਦੇ ਮੰਤਰੀ ਨੇ ਮੀਤ ਹੇਅਰ, ਉਹਨਾਂ ਦੀ ਕੋਠੀ ਦੇ ਮੂਹਰੇ ਅਸੀਂ ਪ੍ਰੋਗਰਾਮ ਕਰ ਰਹੇ ਹਾਂ। ਤੇ ਆਉਣ ਵਾਲੇ ਸਮੇਂ ਦੇ ਵਿੱਚ ਵੀ ਜੇ ਸਰਕਾਰ ਦੋ ਧਿਰੀ ਗੱਲਬਾਤ ਰਾਹੀਂ ਸਾਡੇ ਸਾਂਝੇ ਫਰੰਟ ਦੇ ਨਾਲ ਕੋਈ ਇਹਨਾਂ ਮੰਗਾਂ ਦਾ ਹੱਲ ਨਹੀਂ ਕਰੂਗੀ, ਤਾਂ ਆਉਣ ਵਾਲੇ ਜਿਹੜਾ ਹੈਗਾ ਚੰਡੀਗੜ੍ਹ ਦੀ ਧਰਤੀ ਤੇ ਸਾਰਾ ਮੁਲਾਜ਼ਮ ਵਰਗ ਹੈ ਜਿਹੜਾ ਉਹ ਇੱਕ ਵਾਰੀ ਇਕੱਠਾ ਹੋਊਗਾ, ਬਹੁਤ ਵੱਡੀ ਤਾਦਾਦ ਦੇ ਵਿੱਚ ਉੱਥੇ ਮੁਲਾਜ਼ਮ ਜਾਣਗੇ।